ਸੱਚੀ ਗੱਲ ਸਾਰਿਆਂ ਨੂੰ ਮੈਂ ਡੀਐਸਪੀ ਕਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰਿਹਾ ਕੱਲ 21 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ થી ਉਸ ਟਰਾਲੀਆਂ ਮਿਸਿੰਗ ਨੇ ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ ਟਰਾਲੀ ਦੀ ਪਾਲ ਕਰਦੀ ਹੋਏ ਜਦੋਂ ਲੋ ਅਸੈਂਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫਆਈ ਨੰਬਰ 26 ਚੋਰੀ ਦੀ ਥਾਣਾ ਕਨੌਰ ਦਰਜ ਕਰ ਲਈ ਹੈ ਉਹ ਟਰਾਲੀਆਂ ਰਮਨਦੀਪ ਸਿੰਘ ਇਲियस ਟਿੰਕੂ ਲੋ ਅਸੈਂਬਲੀ ਦੇ ਕਬਜ਼ੇ ਚੋਂ ਮਿਲੀਆਂ ਨੇ ਉਹਨੂੰ ਰੈਸਟ ਕਰਕੇ ਜਲਦੀ ਅੱਗੇ ਤਫ਼ਤੀਸ਼ ਜਾਰੀ ਕੀਤੀ ਜਾਏਗੀ ਪਰ ਮੈਂ ਤੁਹਾਨੂੰ ਇਹਦੇ ਚੀਜ਼ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਜਿਹੜੀ ਫੇਕ ਨਿਊਜ਼ ਵੇਵ ਦੀ ਚੱਲ ਰਹੀ ਹੈ ਵੀ ਇਹ ਐਮਐਲਏ ਕਨੌਰ ਸਰਾਰ ਗੁਲਾਬ ਸਿੰਘ ਦੇ ਘਰੋਂ ਮਿਲਿਆ ਉਹ ਸਾਰਾ ਸਰ ਝੂਠੀਆਂ ਵਿੱਚ ਕੋਈ ਸਚਾਈ ਨਹੀਂ ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ ਜਿਹੜਾ ਇੱਕ ਫੇਕ ਨਿਊਜ਼ ਪਾਉਂਦਾ ਸੀ ਉਹਦੇ ਖਿਲਾਫ ਵੀ ਸ਼ਕਤੀ ਨਾਲ ਕਾਰਵਾਈ ਕਰਾਂਗੇ ਇਹ ਖਬਰਾਂ ਤੋਂ ਬਚਿਆ ਜਾਵੇ ਧੰਨਵਾਦ ਸੱਸੀ ਗੱਲ ਸਾਰਿਆਂ ਨੂੰ ਮੈਂ ਡੀਐਸਪੀ ਕਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰਿਹਾ कल 21 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ થી ਉਸ ਟਰਾਲੀਆਂ ਮਿਸਿੰਗ ਨੇ ਉਸ ਵੰਦੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ ਟਰਾਲੀ ਦੀ ਪਾਲ ਕਰਦੀ ਹੋਈ ਜਦੋਂ ਲੋ ਅਸੈਂਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉੱਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫ ਆਈ ਨੰਬਰ 26 ਚੋਰੀ ਦੀ ਥਾਣਾ ਕਨੌਰ ਦਰਜ ਕਰ ਲਈ ਹੈ ਉਹ ਟਰਾਲੀਆਂ ਰਮਨਦੀਪ ਸਿੰਘ ਇਲियस ਟਿੰਕੂ ਲੋ ਅਸੈਂਬਲੀ ਦੇ ਕਬਜ਼ੇ ਚੋਂ ਮਿਲੀਆਂ ਨੇ ਉਹਨੂੰ ਰੈਸਟ ਕਰਕੇ ਜਲਦੀ ਅੱਗੇ ਦਰਪਤੀਸ਼ ਜਾਰੀ ਕੀਤੀ ਜਾਏਗੀ ਪਰ ਮੈਂ ਤੁਹਾਨੂੰ ਇਹਦੇ ਚੇ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਜਿਹੜੀ ਫੇਕ ਨਿਊਜ਼ ਵੇਵ ਦੀ ਚੱਲਦੀ ਹੈ ਵੀ ਇਹ ਐਮਐਲਏ ਕਨੌਰ ਸਰਾਂ ਗੁਲਾਬ ਸਿੰਘ ਦੇ ਘਰੋਂ ਮਿਲਿਆ ਉਹ ਸਾਰਾ ਸਾਰ ਝੂਠੀਆਂ ਵਿੱਚ ਕੋਈ ਸਚਾਈ ਨਹੀਂ ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ ਜਿਹੜਾ ਇੱਕ ਫੇਕ ਨਿਊਜ਼ ਪਾਉਂਦਾ ਸੀ ਉਹਦੇ ਖਿਲਾਫ ਵੀ ਸਖਤੀ ਨਾਲ ਕਾਰਵਾਈ ਕਰਾਂਗੇ ਇਹ ਖਬਰਾਂ ਤੋਂ ਬਚਿਆ ਜਾਵੇ ਧੰਨਵਾਦ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਡੀਐਸਪੀ ਕਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰ ਕੱਲ 21 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ 'ਤੇ ਉਸ ਟਰਾਲੀਆਂ ਮਿਸਿੰਗ ਨੇ ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ ਟਰਾਲੀ ਦੀ ਪਾਲ ਕਰਦੀ ਹੋਈ ਜਦੋਂ ਲੋ ਅਸੈਂਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉੱਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫ ਆਈ ਨੰਬਰ 26 ਚੋਰੀ ਦੀ ਥਾਣਾ ਕਨੌਰ ਦਰਜ ਕਰ ਲਈ ਹੈ ਉਹ ਟਰਾਲੀਆਂ ਦਾ ਰਮਨਦੀਪ ਸਿੰਘ ਇਲियस ਟਿੰਕੂ ਲੋ ਅਸੈਂਬਲੀ ਦੇ ਕਬਜ਼ੇ ਚੋਂ ਮਿਲੀਆਂ ਨੇ ਉਹਨੂੰ ਰੈਸਟ ਕਰਕੇ ਜਲਦੀ ਅੱਗੇ ਦਿੱਤੀਸ਼ ਜਾਰੀ ਕੀਤੀ ਜਾਏਗੀ ਪਰ ਮੈਂ ਤੁਹਾਨੂੰ ਇਹਦੇ ਚੇ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਜਿਹੜੀ ਫੇਕ ਨਿਊਜ਼ ਵੇਅਰ ਦੀ ਚੱਲ ਰਹੀ ਹੈ ਵੀ ਇਹ ਐਮਐਲਏ ਘਨੌਰ ਸਰਾਰ ਗੁਲਾਬ ਸਿੰਘ ਦੇ ਘਰੋਂ ਮਿਲਿਆ ਉਹ ਸਾਰਾ ਸਰ ਝੂਠੀ ਹੈ ਵਿੱਚ ਕੋਈ ਸਚਾਈ ਨਹੀਂ ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ ਜਿਹੜਾ ਇੱਕ ਫੇਕ ਨਿਊਜ਼ ਪਾਉਂਦਾ ਅਸੀਂ ਉਹਦੇ ਖਿਲਾਫ ਵੀ ਸ਼ਕਤੀ ਨਾਲ ਕਾਰਵਾਈ ਕਰਾਂਗੇ ਇਹ ਖਬਰਾਂ ਤੋਂ ਬਚਿਆ ਜਾਵੇ ਧੰਨਵਾਦ ਸੱਸੀ ਗੱਲ ਸਾਰਿਆਂ ਨੂੰ ਮੈਂ ਡੀਐਸਪੀ ਘਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰ ਕੱਲ 21 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ થી ਕੁਝ ਟਰਾਲੀਆਂ ਮਿਸਿੰਗ ਨੇ ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ ਟਰੱਲੀ ਦੀ ਪਾਲ ਕਰਦੀ ਹੋਈ ਜਦੋਂ ਲੋ ਅਸੈਂਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉੱਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫਆਈ ਨੰਬਰ 26 ਚੋਰੀ ਦੀ ਥਾਣਾ ਕਨੌਰ ਦਰਜ ਕਰ ਲਈ ਹੈ ਉਹ ਟਰਾਲੀਆਂ ਰਮਨਦੀਪ ਸਿੰਘ ਇਲियस ਟਿੰਕੂ ਲੋ ਅਸੈਂਬਲੀ ਦੇ ਕਬਜ਼ੇ ਚੋਂ ਮਿਲੀਆਂ ਨੇ ਉਹਨੂੰ ਰੈਸਟ ਕਰਕੇ ਜਲਦੀ ਅੱਗੇ ਤਫ਼ਤੀਸ਼ ਜਾਰੀ ਕੀਤੀ ਜਾਏਗੀ ਪਰ ਮੈਂ ਤੁਹਾਨੂੰ ਇਹਦੇ ਚੇ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਜਿਹੜੀ ਫੇਕ ਨਿਊਜ਼ ਵੇਰਵ ਦੀ ਚੱਲਦੀ ਹੈ ਵੀ ਇਹ ਐਮਐਲਏ ਘਨੌਰ ਜ਼ਰਾ ਗੁਲਾਬ ਸਿੰਘ ਦੇ ਘਰੋਂ ਮਿਲਿਆ ਉਹ ਸਾਰਾ ਸਾਰ ਝੂਠੀ ਹੈ ਉਹ ਚ ਕੋਈ ਸਚਾਈ ਨਹੀਂ ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ ਜਿਹੜਾ ਇੱਕ ਫੇਕ ਨਿਊਜ਼ ਪਾਉਂਦਾ ਅਸੀਂ ਉਹਦੇ ਖਿਲਾਫ ਵੀ ਸ਼ਕਤੀ ਨਾਲ ਕਾਰਵਾਈ ਕਰਾਂਗੇ ਇਹ ਖਬਰਾਂ ਤੋਂ ਬਚਿਆ ਜਾਵੇ ਧੰਨਵਾਦ